ਦਰਦਨਾਕ ਹਾਦਸੇ ਦੀਆਂ ਇਹ ਤਸਵੀਰਾਂ ਕਿਸੇ ਦੇ ਵੀ ਰੌਂਗਟੇ ਖੜੇ ਕਰ ਸਕਦੀਆਂ ਨੇ, ਕਿਉਂਕਿ Moga ਦੇ ਵਿੱਚ ਵਾਪਰੇ ਇਸ ਭਿਆਨਕ ਹਾਦਸੇ ਨੇ ਦੋ ਬੇਕਸੂਰਾਂ ਦੀ ਜਾਨ ਲੈ ਲਈ, ਜਿੱਥੇ ਇੱਕ ਤੇਜ਼ ਰਫ਼ਤਾਰ ਟਰੱਕ ਸੜਕ ਦੀ ਸਾਈਡ ਖੜੇ ਲੋਕਾਂ ਨੂੰ ਦਰੜ ਕੇ ਚਲਾ ਗਿਆ। ਇਹ ਹਾਦਸਾ ਇੰਨਾ ਕੁ ਜ਼ਿਆਦਾ ਦਰਦਨਾਕ ਸੀ ਕਿ ਸਾਨੂੰ ਤਸਵੀਰਾਂ ਬਲਰ ਕਰਨੀਆਂ ਪੈ ਰਹੀਆਂ ਨੇ। ਦੱਸਿਆ ਜਾ ਰਿਹਾ ਕਿ Moga ਦੇ ਫਿਰੋਜ਼ਪੁਰ ਰੋਡ ਤੇ ਕੜਾਕੇ ਦੀ ਠੰਡ ਕਾਰਨ ਕੁਝ ਲੋਕ ਰੇਹੜੀ ਤੇ ਖੜ ਕੇ ਆਂਡੇ ਖਾ ਰਹੇ ਸਨ ਕਿ ਤੇਜ਼ੀ ਦੇ ਨਾਲ ਇੱਕ ਟਰੱਕ ਉਹਨਾਂ ਦੇ ਉੱਤੇ ਜਾ ਚੜਿਆ ਅਤੇ ਇਹ ਟਰੱਕ ਇੱਕ ਬੇਕਸੂਰ ਦੇ ਉੱਤੋਂ ਹੀ ਲੰਘ ਗਿਆ, ਜਿਸ ਦੇ ਨਾਲ ਉਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਨੂੰ ਕਿ ਟ੍ਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਇਸ ਤੋਂ ਇਲਾਵਾ ਇਸ ਹਾਦਸੇ ਦੌਰਾਨ ਕੁਝ ਲੋਕ ਜ਼ਖਮੀ ਵੀ ਹੋ ਗਏ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
गाड़ी वाला आया, ऊपर चढ़ाता, ਪਤਾ ਹੀ ਨਹੀਂ ਦਾਰੂ ਪੀਤਾ, ਪਤਾ ਨਾ ਕਿਵੇਂ ਸੀਗਾ। ਮੇਰਾ ਸਾਰਾ ਨੁਕਸਾਨ ਕਰਤਾ, 25-30 ਹਜ਼ਾਰ ਦਾ ਨੁਕਸਾਨ ਕਰਤਾ। ਮੈਨੂੰ ਸੱਟ ਵੱਜ ਗਿਆ, ਮੇਰੇ ਲੜਕੇ ਦਾ ਪੈਰ ਟੁੱਟ ਗਿਆ। ਕਿਆ ਹੋਇਆ ਨਹੀਂ ਹੋਇਆ ਮੇਰੇ ਕੋ ਨਹੀਂ ਮਾਲੂਮ।
ਖਾਣ ਖੜੇ ਆ ਜੀ, ਤਾਂ ਵਿਚਾਰਾ ਛਿੱਲੀ ਜਾਂਦਾ ਜੀ ਰੇਹੜੀ ਵਾਲਾ ਵੀ, ਤੇ ਬਸ ਉਦੋਂ ਹੀ ਪਤਾ ਲੱਗਾ ਜਦੋਂ ਜਿਵੇਂ ਜਹਾਜ਼ ਨਹੀਂ ਡਿੱਗਦਾ ਜਹਾਜ਼ ਐਂ ਲਿਆਂਦਾ ਨੇ ਇਧਰੋਂ ਬਸ ਐ ਘੋੜਾ, ਤੇ ਬਾਅਦ ਨੇ ਮੋਟਰਸਾਈਕਲ ਵੀ ਲੈ ਗਿਆ, ਤਿੰਨ ਬੰਦੇ ਲੈ ਗਿਆ ਮੈਂ ਵਿੱਚ ਹੀ ਉਡਾ ਕੇ। ਦੋ ਬੰਦੇ ਤਾਂ ਸਾਡੇ ਲੱਗਦਾ ਮਰ ਗਿਆ ਜੀ, ਤੇ ਇੱਕ ਉਹ ਰੇਹੜੀ ਵਾਲਾ ਉਹਦਾ ਇੱਕ ਤਾਂ ਬਲਜੀਤ ਆ ਜੀ ਤੇ ਇੱਕ ਤਾਂ ਹਰਮਨ ਆ ਮੁੰਡਾ।
ਕਿੰਨੇ ਕਿੰਨੇ ਜਣੇ ਖੜੇ ਸੀਗੇ?
ਅਸੀਂ ਪੰਜ ਜਣੇ ਸੀਗੇ ਜੀ, ਇੱਕ ਰੇਹੜੀ ਵਾਲਾ ਸੀਗਾ ਤੇ ਚਾਰ ਜਣੇ ਅਸੀਂ ਸੀਗੇ ਜੀ। ਇਹ ਲੱਚੀ ਕੰਮ ਕਰਦੇ ਸੀ, ਇੱਥੋਂ ਬਾਹਰ ਕੱਢ ਕੇ ਮੋਟਰਸਾਈਕਲ ਆਂਡੇ ਲੈ ਚਲ ਗਏ ਘਰੇ, ਨਾਲੇ ਜਵਾਕਾਂ ਤੇ ਨਾਲੇ ਆਪ ਖਾ ਲਾਂਗੇ।
ਤੇ ਘੋੜਾ ਕਿੱਧਰੋਂ ਆ ਰਿਹਾ ਸੀ?
ਘੋੜਾ ਇਧਰੋਂ ਹੀ ਆਵੇ, ਆਏ ਆ ਰਿਹਾ ਮੋਗੇ ਵਾਲੇ ਪਾਸੋਂ ਜੀ।
ਕਿੰਨੀ
ਬਹੁਤ ਸਪੀਡ ਤੇ, ਜਿਵੇਂ ਜਹਾਜ਼ ਨਹੀਂ ਡਿੱਗਦਾ ਜੀ ਐ।
ਤੁਹਾਡੇ ਹਿਸਾਬ ਨਾਲ ਕਿੰਨੇ ਬੰਦਿਆਂ ਦੀ ਮੌਤ ਹੋਈ ਹੈ ਇਸ ਐਕਸੀਡੈਂਟ?
ਦੋ ਦੀ ਜੀ, ਦੋ ਦੀ। ਦਾ ਭਾਣਜਾ ਤਾਂ ਉਹਦਾ ਮਰ ਗਿਆ ਜੀ, ਉਹ ਟਾਇਰ ਥੱਲੇ ਕੱਢਿਆ ਜੀ।
ਇਸ ਹਾਦਸੇ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਅਤੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲੈ ਕੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸ਼ਾਮ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਵੱਡਾ ਟਰੱਕ ਆ, ਘੋੜਾ ਟਰੱਕ ਕਹਿੰਦੇ ਜਿਹਨੂੰ, ਟਰਾਲਾ ਕਹਿੰਦੇ ਆ, ਉਹ ਬਹੁਤ ਤੇਜ਼ ਸਪੀਡ ਨਾਲ ਆਇਆ, ਵਾਈਟ ਰੰਗ ਦਾ ਸੀ। ਇੱਥੋਂ ਜਿਹੜੀ ਲੇਬਰ ਸੀ, ਕੁਛ ਦੋ ਜਣੇ ਮੇਰੇ ਪਿੰਡ ਦੇ ਸੀਗੇ ਪ੍ਰਵਾਸੀ ਮਜ਼ਦੂਰ ਤੇ ਦੋ ਜਣੇ ਡਰੋਲੀ ਦੇ ਸੀ, ਉਹ ਸ਼ੈਲਰ ਤੋਂ ਨਿਕਲੇ ਸੀ। ਇੱਥੇ ਰੇਹੜੀ ਖੜੀ ਸੀਗੀ ਆਂਡਿਆਂ ਵਾਲੀ ਤੇ ਵਿਚਾਰੇ ਆਂਡੇ ਲੈ ਕੇ ਜਾਣਾ ਸੀ ਇਹਨੇ ਘਰ ਨੂੰ। ਉਹ ਤੇਜ਼ ਸਪੀਡ ਨਾਲ ਆਇਆ, ਸ਼ਰਾਬੀ ਹਾਲਤ ਸੀ, ਉਹਨੇ ਸਾਰੇ ਦੜਦੇ ਬਹੁਤ ਮੁਸ਼ਕਲ ਦੇ ਨਾਲ ਲਿਆ ਕੇ ਅਸੀਂ ਹਾਈਡਰਾ ਲਿਆਂਦਾ, ਪੁਲਿਸ ਨੂੰ ਫੋਨ ਕੀਤਾ, ਐਂਬੂਲੈਂਸ ਆਈ, ਮੇਰੇ ਪ੍ਰੈਸ ਵਾਲੇ ਵੀਰ ਆਏ ਮੌਕੇ ਤੇ, ਤੇ ਬੜਾ ਤਕੜੇ ਜ਼ੋਰ ਲਾ ਕੇ ਇਹਨਾਂ ਨੂੰ ਬਹੁਤ ਮੁਸ਼ਕਲ ਨਾਲ ਇੱਥੋਂ ਕੱਢਿਆ ਤੇ ਜਿਨ੍ਹਾਂ ਚੋਂ ਮੈਨੂੰ ਲੱਗਦਾ ਵੀ ਦੋ ਜਣਿਆਂ ਦੀ ਮੌਤ ਹੋ ਗਈ, ਦੋ ਜਣੇ ਜਿਹੜੇ ਫੱਟੜ ਆ ਉਹ ਅਸੀਂ ਹਸਪਤਾਲ ਐਂਬੂਲੈਂਸ 'ਚ ਭੇਜਤੇ ਆ।
ਮੁੱਢਲੀ ਜਾਣਕਾਰੀ ਤੋਂ ਤਾਂ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਟਰੱਕ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਜੋ ਕਿ ਇਸ ਸਮੇਂ ਫਰਾਰ ਚੱਲ ਰਿਹਾ ਹੈ, ਪਰ ਪੁਲਿਸ ਦੇ ਵੱਲੋਂ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਜੋ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਸਕੇ। Moga ਤੋਂ ਜਸ ਵਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।